ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਜਿੱਦਾਂ ਤੁਸੀਂ ਵੇਖਣ ਡਏ ਜੇ, ਅੱਜ ਮੌਸਮ ਠੰਡਾ ਹੋ ਗਿਆ, ਹਵਾ ਜਿਹੜੀ ਵਗਣ ਡਈ ਆ, ਤੇ ਇਸ ਠੰਡੇ ਮੌਸਮ ਦੇ ਵਿੱਚ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਕੂਲ ਕੂਲ, ਠੰਡੇ ਠੰਡੇ, ਬੜੇ ਬੜੇ ਸੋਹਣੇ। ਤੇ ਆਓ ਤੁਹਾਨੂੰ ਦਿਖਾਵਾਂ ਸੂਟ। ਪਹਿਲਾਂ ਕਰਾਉਣਾ ਤੁਹਾਨੂੰ ਮੈਂ ਹਾਈਲਾਈਟ ਚੈੱਕ, ਤੇ ਹਾਈਲਾਈਟ ਦੇ ਵਿੱਚ ਹੀ ਤੁਹਾਨੂੰ ਜਿਹੜੇ ਆ ਨਾ ਸੂਟਾਂ ਦਾ ਅੰਦਾਜ਼ਾ ਲੱਗ ਜਾਣਾ ਕਿ ਅੱਜ ਦੀ ਵੀਡੀਓ 'ਚ ਕੀ ਆਉਣ ਵਾਲਾ ਹੈ। ਆਹ ਲਓ ਜੀ, ਚੈੱਕ ਕਰਿਓ ਜੀ, ਬਹੁਤ ਪਿਆਰੇ ਪਿਆਰੇ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਸੋਹਣਾ ਸਟਾਕ ਜੇ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਉਹੀ ਸੂਟ ਨੇ ਜਿਹੜੇ 780 ਦੇ ਦੋ ਆਉਂਦੇ ਇਹ। ਤੇ ਹੁਣ ਕਈ ਭੈਣਾਂ ਕਹਿਣਗੀਆਂ ਕਿ ਇਹਨਾਂ ਸੂਟਾਂ ਦੀ ਵੀਡੀਓ ਬਾਰ-ਬਾਰ ਪਾਈ ਜਾਂਦਾ। ਬਾਰ-ਬਾਰ ਤਾਂ ਪਾਉਣ ਡਏ ਆ ਕਿ ਕਸਟਮਰ ਡਿਮਾਂਡ ਹੀ ਬਹੁਤ ਜ਼ਿਆਦਾ ਇਹਨਾਂ ਸੂਟਾਂ ਦੀ ਕਰਨ ਡਏ, ਇਹ ਕਰਕੇ ਦੁਬਾਰੇ ਰੀਸਟਾਕ ਹੋਇਆ ਜੇ। ਹੁਣ ਸਾਰੇ ਸੂਟ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਣਾ ਤੇ ਵੀਡੀਓ ਇਹਦੀ ਮੈਂ ਅਪਲੋਡ ਕਰਦਾ ਹਾਂ। ਜਲਦੀ ਜਲਦੀ ਬੁੱਕ ਕਰ ਲਿਓ, ਇਹ ਤੋਂ ਪਹਿਲਾਂ ਕਿ ਸਟਾਕ ਖਤਮ ਹੋ ਜੇ। ਹਾਂਜੀ, ਤੇ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ ਆਪਾਂ ਫਿਰ ਉਹਨਾਂ ਸੂਟਾਂ ਦੀ ਜਿਹੜੇ ਕਿ ਬਾਰ-ਬਾਰ ਰਿਪੀਟ ਦੇ ਉੱਤੇ ਆਉਣ ਡਏ ਆ ਤੇ ਬਹੁਤ ਜ਼ਿਆਦਾ ਤੁਸੀਂ ਪਿਆਰ ਦੇਣ ਡਏ ਜੇ ਇਸ ਵੀਡੀਓ ਨੂੰ ਤੇ ਇਹਨਾਂ ਸੂਟਾਂ ਨੂੰ, ਇਸ ਸਟਾਕ ਨੂੰ। ਨਵੇਂ ਸੂਟ ਵੀ ਆ ਗਏ ਆ, ਵੀਡੀਓ ਦੇ ਐਂਡ 'ਚ ਦਿਖਾਊਂਗਾ ਤੁਹਾਨੂੰ ਮੈਂ, ਉਹਨਾਂ ਦੀ ਵੀਡੀਓ ਫਿਰ ਅਪਲੋਡ ਕਰਾਂਗੇ। ਪਹਿਲਾਂ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ ਆਪਾਂ, ਤੇ ਆਓ ਤੁਹਾਨੂੰ ਮਿਲਦੇ ਹਾਂ ਨਵੇਂ ਸੂਟਾਂ ਦੇ ਨਾਲ। ਤੇ ਆਹ ਲਓ ਜੀ, ਕਰਿਓ ਬਲੈਕ ਦੇ ਨਾਲ ਮੈਚਿੰਗ ਚੈੱਕ, ਬਹੁਤ ਸੋਹਣੀ ਜੇ। ਸ਼ਰਟ ਜਿਹੜੀ ਜੇ 170 ਵੱਡੇ ਬਰ ਦੀ ਕੱਟ ਜੇ ਤੇ ਬਾਟਮ ਜਿਹੜੀ ਜੇ 2.5 ਮੀਟਰ ਦੇ ਕਰੀਬ ਜੇ, ਬਿਨਾਂ ਦੁਪੱਟੇ ਤੋਂ। ਸਿੰਗਲ ਸੂਟ ਦਾ ਰੇਟ ਹੈਗਾ ਜੇ 380 ਰੁਪਏ, ਸੌਰੀ, 350 ਰੁਪਏ, 80 ਰੁਪਏ ਸ਼ਿਪਿੰਗ ਲੱਗਣੀ ਜੇ ਇਹਦੇ ਉੱਤੇ ਐਕਸਟਰਾ। ਤੇ ਜੇ ਤੁਸੀਂ ਦੋ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ ਦੋ ਸੂਟ ਪੈਣੇ ਆ 700 ਦੇ ਤੇ 80 ਰੁਪਏ ਨਾਲ ਸ਼ਿਪਿੰਗ ਐਕਸਟਰਾ, ਯਾਨੀ ਕਿ 780 ਦੇ ਵਿੱਚ ਦੋ ਸੂਟ। ਤੇ ਆਓ ਅੱਗੇ ਹੁਣ ਤੁਹਾਨੂੰ ਕਲਰ ਚੈੱਕ ਕਰਾਈ ਜਾਵਾਂ। ਤੇ ਆਹ ਲਓ ਜੀ, ਪ੍ਰਿੰਟ ਚੈੱਕ ਕਰਿਓ, ਮੈਚਿੰਗਾਂ ਚੈੱਕ ਕਰ ਲਿਓ, ਬਹੁਤ ਸੋਹਣੀਆਂ ਪ੍ਰਿੰਟ ਦੀਆਂ ਮੈਚਿੰਗਾਂ ਜੇ। ਤੇ ਜਲਦੀ ਜਲਦੀ ਬੁੱਕ ਕਰ ਲਿਓ, ਸਕਰੀਨਸ਼ਾਟ ਲੈ ਕੇ WhatsApp ਤੇ ਭੇਜੀ ਜਾਇਓ ਮੈਨੂੰ ਤੇ ਆਪਣੇ ਆਰਡਰ ਜਿਹੜੇ ਆ ਉਹ ਡਨ ਕਰਾਈ ਜਾਇਓ ਜੀ। ਸਟੱਫ ਬਹੁਤ ਪਿਆਰਾ ਜੇ, ਬਹੁਤ ਜ਼ਿਆਦਾ ਸੋਹਣੇ ਬਜਟ ਸੂਟ ਨੇ ਤੁਹਾਡੇ, ਬਹੁਤ ਜ਼ਿਆਦਾ ਕੀ ਕਹਿੰਦੇ ਹੁੰਦੇ ਆ, ਪਾਕਟ ਫਰੈਂਡਲੀ ਸੂਟ ਨੇ। ਰੇਟ ਉਹੀ ਸੇਮ, 780 ਦੇ ਦੋ ਸੂਟ। ਤੇ ਆਹ ਵੀ ਪ੍ਰਿੰਟ ਚੈੱਕ ਕਰ ਲਿਓ ਜੀ, ਆਹ ਵੀ ਬਹੁਤ ਪਿਆਰਾ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਆ। ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, WhatsApp ਤੇ ਭੇਜ ਦਿਓ ਮੈਨੂੰ ਤੇ ਆਪਣੇ ਆਰਡਰ ਜਿਹੜੇ ਆ ਉਹ ਬੁੱਕ ਕਰ ਲਿਓ ਜੀ। ਤੇ ਆਹ ਲਓ ਜੀ, ਆਹ ਵੀ ਕਰਿਓ ਚੈੱਕ। ਇਹਦੇ ਵਿੱਚ ਬਹੁਤ ਸਾਰੇ ਪ੍ਰਿੰਟ ਜਿਹੜੇ ਜੇ ਨਵੇਂ ਐਡ ਹੋਏ ਜੇ, ਬਹੁਤ ਸਾਰੇ ਪ੍ਰਿੰਟ ਜਿਹੜੇ ਜੇ ਉਹ ਰਿਪੀਟ ਵੀ ਹੋਏ ਜੇ। ਤੇ ਜਲਦੀ ਜਲਦੀ ਸਟਾਕ ਨੂੰ ਬੁੱਕ ਕਰ ਲਿਓ। ਤੇ ਜਿਨ੍ਹਾਂ ਜਿਨ੍ਹਾਂ ਭੈਣਾਂ ਨੂੰ ਅਸੀਂ ਜਵਾਬ ਦੇ ਹਟੇ ਸੀਗੇ ਕਿ ਇਹ ਵਾਲੇ ਖਤਮ ਹੋ ਗਏ ਆ ਜੀ, ਤੁਹਾਨੂੰ ਨਵਾਂ ਸਟਾਕ ਮਿਲੂਗਾ, ਨਵੀਂ ਵੀਡੀਓ ਮਿਲੂਗੀ, ਉਹਨਾਂ ਦੀ ਵੇਟ ਜਿਹੜੀ ਖਤਮ ਹੋ ਗਈ ਜੇ। ਤੇ ਤੁਸੀਂ ਨਵੀਂ ਵੀਡੀਓ ਦੇ ਨਾਲ ਨਵੇਂ ਨਵੇਂ ਸੂਟ ਜਿਹੜੇ ਜੇ ਲੈ ਸਕਦੇ ਜੇ। ਚੈੱਕ ਕਰਿਓ ਜੀ ਕਲਰ, ਕਲਰ ਬਹੁਤ ਪਿਆਰੇ ਜੇ, ਬਹੁਤ ਜ਼ਿਆਦਾ ਸੋਹਣੇ ਸਟਾਕ ਜੇ। ਤੇ ਇਹ ਲਿਮਟਿਡ ਸਟਾਕ ਹੀ ਰਹਿ ਜਾਂਦਾ ਜੇ। ਜਿੱਦਾਂ ਵੀਡੀਓ ਪੋਸਟ ਹੁੰਦੀ ਆ, ਨਾਲ ਹੀ ਬੁਕਿੰਗ ਸ਼ੁਰੂ ਹੋ ਜਾਂਦੀ ਆ। ਤੇ ਇੱਕ ਬੇਨਤੀ ਹੋਰ ਜੇ ਕਿ ਜਦੋਂ ਵੀਡੀਓ ਪਾ ਦਿੰਦਾ ਮੈਂ ਤੇ ਨਾਲ ਦੀ ਨਾਲ ਹੀ ਬੁੱਕ ਕਰ ਲਿਆ ਕਰੋ। ਜੇ ਤੁਸੀਂ 2-2.5 ਘੰਟੇ ਬਾਅਦ ਵੀਡੀਓ ਵੇਂਹਦੇ ਜੇ ਤੇ ਸੂਟ ਮੈਨੂੰ ਪੁੱਛ ਕੇ 2-2.5 ਘੰਟੇ ਬਾਅਦ ਪੇਮੈਂਟ ਕਰਦੇ ਜੇ, ਫਿਰ ਉਦੋਂ ਮੁਸ਼ਕਲ ਹੋ ਜਾਂਦੀ ਹੈ। ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 780 ਦੇ ਦੋ ਸੂਟ।
ਆ ਗਿਆ ਜੀ ਬਲੈਕ, ਬਲੈਕ ਬਿਊਟੀ, ਬਲੈਕ ਦੇ ਨਾਲ ਪੀਚ ਦਾ ਕੰਟਰਾਸਟ ਬਹੁਤ ਸੋਹਣਾ ਜੇ। ਇਹ ਵੀ ਵੀਡੀਓ ਦੇ ਵਿੱਚ ਸੂਟ ਆਪਾਂ ਪਹਿਲੇ ਦਿਨ ਪਹਿਲੀ ਵੀਡੀਓ ਪਾਈ ਸੀ, ਉਸ ਦਿਨ ਇਹ ਬਹੁਤ ਜ਼ਿਆਦਾ ਸੂਟ ਜਿਹੜੇ ਪਸੰਦ ਕੀਤੇ ਸੀ ਤੁਸੀਂ ਤੇ ਬਹੁਤ ਜ਼ਿਆਦਾ ਪਿਆਰ ਦਿੱਤਾ ਇਹ ਵੀਡੀਓ ਨੂੰ। ਇਹ ਦੁਬਾਰੇ ਰੀਸਟਾਕ ਹੋ ਗਿਆ ਜੇ ਪ੍ਰਿੰਟ। ਤੇ ਆ ਗਿਆ ਜੇ ਫੌਜੀ ਪ੍ਰਿੰਟ, ਚੈੱਕ ਕਰਿਓ ਜੀ, ਬਹੁਤ ਪਿਆਰਾ ਸੋਹਣਾ ਜਿਹਾ ਪ੍ਰਿੰਟ ਜੇ। ਇਹਦੀਆਂ ਤੁਸੀਂ ਕੋਰਡ ਸੈੱਟ, ਫਰੋਕ ਸੂਟ ਜੋ ਮਰਜ਼ੀ ਬਣਾ ਸਕਦੇ ਜੇ, ਬੜੇ ਆਰਾਮ ਦੇ ਨਾਲ ਸਟਿਚ ਕਰਵਾ ਸਕਦੇ ਜੇ। ਤੇ ਇਸ ਤੋਂ ਬਾਅਦ ਆਹ ਪ੍ਰਿੰਟ ਆ ਗਿਆ ਜੇ ਰਿਪੀਟ ਦੇ ਵਿੱਚ। ਜਿਨ੍ਹਾਂ ਜਿਨ੍ਹਾਂ ਭੈਣਾਂ ਨੂੰ ਅਸੀਂ ਹੋਲਡ ਤੇ ਰੱਖਿਆ ਸੀ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਆਰਡਰ ਡਨ ਕਰਾ ਲਿਓ। ਇਸ ਤੋਂ ਬਾਅਦ ਇਹ ਸਟਾਕ ਜਿਹੜਾ ਜੇ, ਇਹ ਆਹ ਸੂਟ ਮੁੜ ਕੇ ਫਿਨਿਸ਼ ਹੋ ਜਾਣੇ, ਫਿਰ ਨਵੇਂ ਆਉਣਗੇ ਜੇ। ਇਹ ਦੁਬਾਰੇ ਆਇਆ ਜੇ ਰੀਸਟਾਕ ਦੇ ਵਿੱਚ ਆਪਣੇ ਕੋਲ। ਤੇ ਆ ਵੀ ਪ੍ਰਿੰਟ ਚੈੱਕ ਕਰਿਓ ਜੀ, ਥੋੜੀ ਜਿਹੀ ਲਾਈਟ ਸ਼ੇਡ ਆ, ਵੀਡੀਓ 'ਚ ਤੁਹਾਨੂੰ ਡਾਰਕ ਦਿਖਣ ਡਈ ਹੋਊਗੀ। ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਲੈ ਸਕਦੇ ਜੇ ਵਾਈਟ ਬਾਟਮ ਦੇ ਨਾਲ। ਰੇਟ ਦਊਂਗਾ ਤੁਹਾਨੂੰ ਸੇਮ ਉਹੀ 780 ਦੇ ਦੋ ਸੂਟ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ 'ਚ। ਤੇ ਆਹ ਲਓ ਜੀ, ਆ ਵੀ ਸਭ ਤੋਂ ਵੱਧ ਡਿਮਾਂਡ 'ਚ ਕਲਰ ਜਿਹੜਾ ਰਹਿੰਦਾ ਹੈਗਾ, ਉਹ ਆ ਗਿਆ ਜੇ ਸਟਾਕ ਆਪਣੇ ਕੋਲ ਕਰੀਮ ਬਾਟਮ ਦੇ ਨਾਲ। ਤੇ ਰੇਟ ਸੇਮ ਉਹੀ ਇਹਨਾਂ ਦਾ, 780 ਦੇ ਦੋ ਸੂਟ। ਤੇ ਆ ਰਿਹਾ ਜੀ ਬਹੁਤ ਸ਼ਾਨਦਾਰ ਪ੍ਰਿੰਟ ਤੇ ਬਹੁਤ ਸ਼ਾਨਦਾਰ ਸਟੱਫ, ਬਾਟਮ ਪੀਸੀ ਕਾਟਨ ਦੀ। ਕੱਟ ਮੈਂ ਤੁਹਾਨੂੰ ਦੱਸ ਦਿੱਤੀ ਸੀ, 170 ਸ਼ਰਟ ਦੀ ਤੇ 2.5 ਮੀਟਰ ਜਿਹੜੀ ਜੇ ਉਹ ਬਾਟਮ ਦੀ। ਤੇ ਰੇਟ ਉਹੀ ਸੇਮ 780 ਦੇ ਦੋ ਸੂਟ। ਚੈੱਕ ਕਰਿਓ ਜੀ, ਆ ਵੀ ਪ੍ਰਿੰਟ ਬਹੁਤ ਸੋਹਣਾ ਜੇ, ਇਹ ਵੀ ਪ੍ਰਿੰਟ ਬਿਲਕੁਲ ਨਵਾਂ ਐਡ ਹੋਇਆ ਜੇ। ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸੇਮ ਰੇਟ ਤੇ ਸੇਮ ਰੇਂਜ ਦੇ ਨਾਲ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਤੇ ਆ ਲਓ ਜੀ, ਆ ਵੀ ਰਿਪੀਟ ਹੋਇਆ ਜੇ ਪ੍ਰਿੰਟ। ਆ ਵੀ ਜਿਨ੍ਹਾਂ ਜਿਨ੍ਹਾਂ ਦੇ ਆਰਡਰ ਹੈਗੇ ਸੀ ਕਲੀਅਰ ਕਰਾ ਲਿਓ, ਤੇ ਜਿਨ੍ਹਾਂ ਜਿਨ੍ਹਾਂ ਨੂੰ ਆਪਾਂ ਜਵਾਬ ਦਿੱਤਾ ਸੀਗਾ ਉਹ ਦੁਬਾਰੇ ਰੀਸਟਾਕ ਹੋ ਗਿਆ ਜੇ, ਚੈੱਕ ਕਰ ਲਿਓ ਜੀ। ਆ ਵੀ ਪਹਿਲੇ ਦਿਨ ਵੀਡੀਓ 'ਚ ਪਾਇਆ ਸੀ ਆਪਾਂ ਸੂਟ, ਬਹੁਤ ਸੋਹਣਾ ਸਟੱਫ ਜੇ, ਬਹੁਤ ਜ਼ਿਆਦਾ ਪਿਆਰਾ ਸਟੱਫ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ, 780 'ਚ ਦੋ ਸੂਟ। ਆਹ ਤੇ ਤੁਹਾਨੂੰ ਪਤਾ ਹੀ ਹੈ ਜੀ, ਆਹ ਤਾਂ ਸਾਰਿਆਂ ਦਾ ਹੀ ਫੇਵਰੇਟ ਸੀਗਾ ਦੁੱਧ ਸੋਡਾ। ਇਹ ਦੁਬਾਰੇ ਰਿਪੀਟ ਤੇ ਰਿਪੀਟ ਤੇ ਰਿਪੀਟ ਤੇ ਰਿਪੀਟ ਆਉਣ ਡਿਆ ਜੇ। ਤੇ ਆਹ ਬਿਲਕੁਲ ਨਵਾਂ ਪ੍ਰਿੰਟ ਐਡ ਹੋਇਆ ਜੇ, ਬਹੁਤ ਸ਼ਾਨਦਾਰ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਤੇ ਇਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਹ ਸਿੰਗਲ ਸੂਟ ਤੁਸੀਂ ਬੁੱਕ ਕਰ ਲਿਓ ਚਾਹੇ, ਤੇ ਜਿਹਦੇ ਵਿੱਚ ਤੁਹਾਨੂੰ ਆਪਾਂ 80 ਰੁਪਏ ਸ਼ਿਪਿੰਗ ਐਕਸਟਰਾ ਲਵਾਂਗੇ। ਦੋ ਸੂਟ ਤੁਸੀਂ ਬੁੱਕ ਕਰੋਗੇ ਤਾਂ ਸ਼ਿਪਿੰਗ ਫ੍ਰੀ ਦਵਾਂਗੇ 80 ਰੁਪਈਆਂ ਦੇ ਉੱਪਰ, 780 'ਚ ਦੋ ਸੂਟ। ਇਹ ਸ਼ਾਨਦਾਰ ਪ੍ਰਿੰਟ ਤੇ ਸ਼ਾਨਦਾਰ ਮੈਚਿੰਗ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸ਼ਿਪਿੰਗ ਫ੍ਰੀ 780 'ਚ ਆਲ ਓਵਰ ਇੰਡੀਆ 'ਚ। ਤੇ ਆਹ ਇੱਕੋ ਸੂਟ ਰਹਿ ਗਿਆ ਜੇ, ਇਹ ਆਪਾਂ ਕੱਲ੍ਹ ਵੀਡੀਓ 'ਚ ਪਾਇਆ ਸੀ ਤੇ ਇਹ ਹੁਣ ਆਪਣੇ ਕੋਲ ਲਾਸਟ ਸੂਟ ਜੇ, ਜਲਦੀ ਜਲਦੀ ਬੁੱਕ ਕਰ ਲਿਓ। ਇਸ ਤੋਂ ਬਾਅਦ ਇਹ ਰੀਸਟਾਕ ਨਹੀਂ ਜੇ ਹੋਣਾ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਹੋਰ ਸੂਟ ਜਿਹੜੇ ਬਹੁਤ ਸੋਹਣੇ ਆਏ ਆ, ਪਰ ਉਹਨਾਂ ਦੀ ਵੀਡੀਓ ਡਿਟੇਲ ਜਿਹੜੀ ਉਹ ਕੱਲ੍ਹ ਪਾਵਾਂਗੇ। ਤੇ ਫਿਲਹਾਲ ਤੁਹਾਨੂੰ ਇੱਕ ਵਾਰੀ ਹਾਈਲਾਈਟ ਦਿਖਾ ਦਿੰਦੇ ਉਹਨਾਂ ਸੂਟਾਂ ਦੀ। ਤੇ ਆਹ ਚੈੱਕ ਕਰਿਓ ਜੀ, ਬਹੁਤ ਸੋਹਣੇ ਡਿਜ਼ਾਈਨ ਬਣ ਕੇ ਆ ਗਏ ਜੇ ਸੂਟਾਂ ਦੇ ਉੱਤੇ, ਕੈਮਰਿਕ ਕਾਟਨ ਦੇ ਉੱਤੇ।
ਤੇ ਇਹਨਾਂ ਦੀ ਵੀਡੀਓ ਆਪਾਂ ਕਰਾਂਗੇ ਕੱਲ੍ਹ ਨੂੰ ਪੋਸਟ, ਤੇ ਸਾਡੇ ਨਾਲ ਜੁੜੇ ਰਹੋ। 9 ਵਜੇ ਵੀਡੀਓ ਆਉਣੀ ਜੇ, ਟਾਈਮ ਥੋੜ੍ਹਾ ਜਿਹਾ ਆਪਾਂ ਚੇਂਜ ਕਰਤਾ ਜੇ ਵੀਡੀਓ ਦਾ। ਅੱਗੇ ਆਪਾਂ 8 ਵਜੇ ਪੋਸਟ ਕਰਦੇ ਹਾਂ, ਹੁਣ 1 ਘੰਟਾ ਹੋਰ ਲੇਟ ਕੀਤੀ ਹੈ ਵੀਡੀਓ। ਤੇ ਤੁਸੀਂ ਕੱਲ੍ਹ ਇਹਨਾਂ ਦੀ ਵੀਡੀਓ ਚੈੱਕ ਕਰ ਲਿਓ। ਤੇ ਫਿਰ ਉਸ ਤੋਂ ਬਾਅਦ ਆ ਗਏ ਪਲਾਜੋ ਵਾਲੇ, ਜਿਹੜੇ ਪਹਿਲਾਂ ਵੀ ਰਿਪੀਟ ਤੇ ਆਏ ਸੀਗੇ, ਤੇ ਇਹ ਨਵਾਂ ਸਟਾਕ ਪਲਾਜੋ ਵਾਲਿਆਂ ਦਾ ਵੀ ਆ ਗਿਆ ਜੀ। ਫਿਰ ਇੱਕ ਦੁਪੱਟਿਆਂ ਵਾਲਿਆਂ ਦਾ ਸਟਾਕ ਵੀ ਆ ਗਿਆ, ਬਹੁਤ ਸੋਹਣਾ। ਇਹਨਾਂ ਦੀ ਵੀ ਵੀਡੀਓ ਪੋਸਟ ਕਰਾਂਗੇ ਤੁਹਾਨੂੰ ਜਲਦੀ, ਇਹ ਵੀ ਵੀਡੀਓ ਆਪਾਂ ਅਪਲੋਡ ਕਰ ਦਾਂਗੇ। ਤੇ ਫਿਲਹਾਲ ਇੱਥੇ ਵੀਡੀਓ ਦੀ ਆਪਾਂ ਕਰ ਦਿੰਦੇ ਹਾਂ ਸਮਾਪਤੀ। ਤੇ ਇਹ ਸੋਹਣੇ ਸੋਹਣੇ ਸੂਟ ਤੁਹਾਨੂੰ ਜਿਹੜੇ ਆਪਾਂ ਦਿਖਾ ਦਿੱਤੇ ਆ, ਦੇ ਦਿੱਤੇ ਆ ਪਾ ਕੇ 780 ਰੁਪਈਆਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਰਿਕੁਐਸਟ, ਬੇਨਤੀ ਇਹੀ ਆ ਭੈਣਾਂ ਨੂੰ ਕਿ ਜਦੋਂ ਤੁਸੀਂ ਸੂਟ ਪੁੱਛਦੇ ਜੇ ਨਾ, ਤੇ ਉਸੇ ਵੇਲੇ ਪੇਮੈਂਟ ਕਰਕੇ ਬੁੱਕ ਕਰ ਲਿਆ ਕਰੋ। ਤੇ ਘੰਟੇ 2 ਘੰਟੇ ਬਾਅਦ ਜਦੋਂ ਤੁਸੀਂ ਮੈਸੇਜ ਕਰਦੇ ਜਾਣਾ, ਜਦੋਂ ਸਟਾਕ ਖਤਮ ਹੋ ਜਾਂਦਾ, ਫਿਰ ਸਾਡੇ ਲਈ ਮੁਸ਼ਕਲ ਹੋ ਜਾਂਦੀ ਤੁਹਾਨੂੰ ਜਵਾਬ ਦੇਣ ਦੀ। ਤੇ ਬੇਨਤੀ ਇਹ ਹੈ ਕਿ ਛੇਤੀ ਬੁੱਕ ਕਰਿਆ ਕਰੋ ਤੇ ਛੇਤੀ ਸੂਟ ਜਿਹੜੇ ਆਪਣੇ ਜੇ ਮੰਗਵਾ ਲਿਆ ਕਰੋ। ਤੇ ਬਾਕੀ ਵੀਡੀਓ ਦਾ ਟਾਈਮ 1 ਘੰਟਾ ਜਿਹੜਾ ਜੇ ਉਹ ਆਪਾਂ ਲੇਟ ਕੀਤਾ ਆ, ਤੇ ਅੱਗੇ ਆਪਾਂ ਵੀਡੀਓ ਕਰਦੇ ਹਾਂ ਸਵੇਰੇ ਮਾਰਨਿੰਗ 8 ਵਜੇ ਪੋਸਟ। ਹੁਣ ਵੀਡੀਓ ਜਿਹੜੀ ਹੈ 9 ਵਜੇ ਪੋਸਟ ਹੋਇਆ ਕਰਨੀ ਹੈ, ਤੇ ਉਸ ਹਿਸਾਬ ਨਾਲ ਤੁਸੀਂ ਆਪਣੀ ਤਿਆਰੀ ਖਿੱਚ ਲਿਓ। ਤੇ ਬਾਕੀ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਇੱਥੇ ਬੁਲਾਉਂਦੇ ਆ ਜੀ ਤੁਹਾਨੂੰ ਆਪਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।